ਵਨ ਰੇਂਜ ਦਫ਼ਤਰ ਕਾਦੀਆਂ ਵਿੱਚ ਇੱਕ ਘੜੁੱਕਾ ਫੜਿਆ ਇਹਨਾਂ ਨੇ ਲੱਕੜਾਂ ਦਾ ਲੱਦਿਆ। ਅੱਜ ਛੇ ਸੱਤ ਦਿਨ ਹੋ ਗਏ ਆ ਤੇ ਕੋਈ ਇਹਦਾ ਚਲਾਨ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ। ਮਿਲੀ ਭੁਗਤ ਨਾਲ ਲੱਕੜਾਂ ਵਢਾ ਰਹੇ ਆ ਬਲਾਕ ਕਾਦੀਆਂ ਚੋਂ। ਇਹ ਲੱਕੜਾਂ ਦਾ ਘੜੁੱਕਾ ਉੱਦਾਂ ਦਾ ਉੱਦਾਂ ਹੀ ਲੱਗਾ ਹੈ ਦਫ਼ਤਰ 'ਚ। ਇਹ ਪਰਮਜੀਤ ਸਿੰਘ ਬਲਾਕ ਅਫਸਰ ਫੋਰੈਸਟਰ ਕਾਦੀਆਂ ਬਲਾਕ, ਔਰ ਮਿਲੀ ਭੁਗਤ ਨਾਲ ਲੱਕੜਾਂ ਵਢਾਉਣ ਦਿਆ ਏ ਕਾਦੀਆਂ ਬਲਾਕ ਚੋਂ। ਸਰਕਾਰ ਦਾ ਲੱਖਾਂ ਕਰੋੜਾਂ ਰੁਪਈਏ ਦੀ ਲੱਕੜ ਵੇਚ ਵੇਚ ਨੁਕਸਾਨ ਕਰਤਾ ਏ ਉਹਨੇ, ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਇੱਥੇ।